ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਦੀ ਪਿਆਰੀ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ Sagar Dugalwalia, T star channel Tarn Taran. ਤੇ ਮੇਰੀ ਜ਼ਿੰਦਗੀ ਦਾ ਅੱਜ ਬੜਾ ਅਹਿਮ ਦਿਨ ਹੈ, ਬੜਾ ਭਾਗਾਂ ਵਾਲਾ ਦਿਨ ਹੈ, ਕਿਉਂਕਿ ਮੈਨੂੰ ਕੋਈ ਤਕਰੀਬਨ ਪੱਚੀ ਤੀਹ ਸਾਲ ਹੋ ਗਏ ਆ ਬਾਬਾ ਵਡਭਾਗ ਸਿੰਘ ਜੀ ਦੇ ਚਰਨਾਂ ਨਾਲ ਜੁੜਿਆਂ ਨੂੰ। ਪਰ ਅੱਜ ਪਹਿਲੇ ਦਿਨ ਵਿਸਾਖੀ ਵਾਲੇ ਦਿਨ, ਇਸ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਅੱਜ ਵੀਹ ਸੌ ਤੇਈ ਦੀ ਵਿਸਾਖੀ ਵਾਲਾ ਦਿਨ ਹੈ ਤੇ ਵਿਸਾਖੀ ਵਾਲੇ ਦਿਨ ਬਾਬਾ ਵਡਭਾਗ ਸਿੰਘ ਜੀ ਦਾ ਜੋ ਜਨਮ ਸਥਾਨ ਕਿਲ੍ਹਾ ਸਾਹਿਬ ਆ, ਉਸ ਵਿੱਚ ਪੁਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਉਹਦੇ ਦਰਸ਼ਨ ਕਰਾਏ ਜਾਂਦੇ ਆ। ਤੇ ਅੱਜ ਪਹਿਲੇ ਦਿਨ ਭਾਗਾਂ ਵਾਲਾ ਦਿਨ ਹੈ ਕਿ ਜਿਹੜਾ ਮੈਨੂੰ ਮੌਕਾ ਮਿਲਿਆ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਹੁਣਾਂ ਵੱਲੋਂ ਭਾਈ ਗੁਰਦਾਸ ਜੀ ਕੋਲੋਂ ਲਿਖਵਾਏ ਗਏ ਇਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਇੱਥੇ ਜੋ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਗ੍ਰੰਥੀ ਸਾਹਿਬਾਨ ਸੇਵਾ ਕਰ ਰਹੇ ਆ, ਉਹਨਾਂ ਕੋਲੋਂ ਪੁੱਛ ਗਿੱਛ ਤੋਂ ਪਤਾ ਲੱਗਾ ਹੈ ਕਿ ਇਹ ਜੋ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਪਾਵਨ ਬੀੜ ਹੈ, ਇਹ ਉਹ ਬੀੜ ਹੈ ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਾਈ ਗੁਰਦਾਸ ਜੀ ਕੋਲੋਂ ਲਿਖਵਾਈ। ਤੇ ਇਸ ਪਵਿੱਤਰ ਪਾਵਨ ਬੀੜ ਦੇ ਉੱਨੀ ਸੌ ਪਚੱਤਰ ਪੰਨੇ ਆ, ਜਦ ਕਿ ਜੋ ਬਾਬਾ ਦੀਪ ਸਿੰਘ ਜੀ ਵੱਲੋਂ ਦਮਦਮਾ ਸਾਹਿਬ ਵਿਖੇ ਲਿਖੀ ਆਦਿ ਬੀੜ, ਉਹਨਾਂ ਦੇ ਚੌਦਾਂ ਸੌ ਤੀਹ ਪੰਨੇ ਆ ਤੇ ਇਸ ਪੁਰਾਤਨ ਬੀੜ ਦੇ ਉੱਨੀ ਸੌ ਪਚੱਤਰ ਪੰਨੇ ਆ। ਤੇ ਇਸ ਪੁਰਾਤਨ ਬੀੜ ਵਿੱਚ ਨਾਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ ਰਚਿਤ ਗੁਰਬਾਣੀ ਆ, ਜੋ ਉਹਨਾਂ ਨੇ ਗੁਰਬਾਣੀ ਲਿਖੀ ਆ, ਉਹ ਇਸ ਬੀੜ ਵਿੱਚ ਦਰਜ ਨਹੀਂ ਹੈ। ਰਾਗਮਾਲਾ ਦਰਜ ਹੈ ਤੇ ਉੱਨੀ ਸੌ ਪਚੱਤਰ ਅੰਗ ਆ ਇਹਦੇ। ਤੇ ਇਸ ਬੀੜ ਨੂੰ ਜਿਸ ਪਲੰਘੇ ਸਾਹਿਬ ਤੇ ਪ੍ਰਕਾਸ਼ ਕੀਤਾ ਹੋਇਆ ਹੈ, ਉਹ ਪਲੰਘਾ ਸਾਹਿਬ ਵੀ ਉਦੋਂ ਦਾ ਹੀ ਆ। ਇਹ ਪਲੰਘਾ ਸਾਹਿਬ ਚਾਂਦੀ ਦੇ ਮਤਲਬ ਇਹਦੀਆਂ ਬਾਹੀਆਂ ਬਣੀਆਂ ਹੋਈਆਂ ਨੇ। ਇਸ ਦੇ ਉੱਪਰ ਜੋ ਚੰਡੋਆ ਸਾਹਿਬ ਸੁਭਾਏਮਾਨ ਆ, ਉਹ ਵੀ ਦੱਸਿਆ ਜਾਂਦਾ ਹੈ ਕਿ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਹਨਾਂ ਵੱਲੋਂ ਬਣਵਾਇਆ ਗਿਆ ਸੀ।
ਤੇ ਇਹ ਬੜਾ ਇੱਕ ਭਾਗਾਂ ਵਾਲਾ ਸਮਾਂ ਹੈ ਕਿ ਬਹੁਤ ਸੰਗਤਾਂ ਇਸ ਪਵਿੱਤਰ ਪਾਵਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਰਹੀਆਂ। ਤੇ ਮੈਨੂੰ ਕਾਫੀ ਦੇਰ ਤੋਂ ਵੈਸੇ ਤਾਂ ਪਤਾ ਸੀ ਕਿ ਬਾਬਾ ਵਡਭਾਗ ਸਿੰਘ ਜੀ ਦੇ ਵਾਰਸ, ਜੋ ਬਾਬਾ ਵਡਭਾਗ ਸਿੰਘ ਜੀ ਦਾ ਕਿਲ੍ਹਾ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਆ, ਤੇ ਇਹਨਾਂ ਦੇ ਦਰਸ਼ਨ ਵਿਸਾਖੀ ਵਾਲੇ ਦਿਨ ਕਰਾਏ ਜਾਂਦੇ ਆ। ਤੇ ਮਹਾਰਾਜ ਜਿੱਦਾਂ ਕਹਿੰਦੇ ਆ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਏ। ਕਦੇ ਪ੍ਰਮਾਤਮਾ ਦਾ ਹੁਕਮ ਹੀ ਨਹੀਂ ਲੱਗਿਆ, ਕੰਮਾਂ ਕਾਰਾਂ ਚੋਂ ਜਿਸ ਤਰ੍ਹਾਂ ਵੇਲ ਨਹੀਂ ਮਿਲਿਆ, ਜਦੋਂ ਪ੍ਰਮਾਤਮਾ ਨੇ ਕਿਰਪਾ ਕਰਨੀ ਹੋਈ, ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਬਾਬਾ ਵਡਭਾਗ ਸਿੰਘ ਜੀ ਨੇ ਅੱਜ ਕਿਰਪਾ ਕੀਤੀ ਤੇ ਅੱਜ ਇਸ ਪਵਿੱਤਰ ਅਸਥਾਨ ਤੇ ਆ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਸ ਪਵਿੱਤਰ ਪਾਵਨ ਬੀੜ ਦੇ ਦਰਸ਼ਨ ਕਰਨ ਵਾਸਤੇ ਆਏ ਆ ਤੇ ਕਰਨ ਲੱਗੇ ਆ, ਜੋ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਭਾਈ ਗੁਰਦਾਸ ਜੀ ਕੋਲੋਂ ਲਿਖਵਾਈ ਗਈ ਸੀ। ਇੱਥੇ ਜੋ ਗ੍ਰੰਥੀ ਸਾਹਿਬਾਨ ਉਹਨਾਂ ਦਾ ਕਹਿਣਾ ਹੈ ਕਿ ਇਹ ਬੀੜ ਹੱਥ ਲਿਖਤ ਬੀੜ ਹੈ, ਭਾਈ ਗੁਰਦਾਸ ਜੀ ਨੇ ਆਪਣੇ ਸ਼ੁਭ ਹੱਥਾਂ ਨਾਲ ਲਿਖੀ ਹੈ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਾਈ ਹੈ। ਤੇ ਇਹ ਸਿੱਖ ਕੌਮ ਦਾ ਇੱਕ ਅਨਮੋਲ ਖਜ਼ਾਨਾ ਹੈ ਤੇ ਇਹ ਅਨਮੋਲ ਖਜ਼ਾਨਾ ਬਾਬਾ ਵਡਭਾਗ ਸਿੰਘ ਜੀ ਦੇ ਕਿਲ੍ਹਾ ਸਾਹਿਬ ਗੁਰਦੁਆਰਾ, ਜੋ ਕਿ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਸਥਾਨ ਆ, ਉੱਥੇ ਸੁਸ਼ੋਭਿਤ ਹੈ, ਜੋ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਗੁਰਦੁਆਰਾ ਥੰਮ ਜੀ ਸਾਹਿਬ, ਉਹ ਥੰਮ ਜੀ ਸਾਹਿਬ ਤੇ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਅਸਥਾਨ ਕਿਲ੍ਹਾ ਸੋਢੀਆਂ ਦਾ ਕਿਲ੍ਹਾ, ਉਹਨਾਂ ਦੀ ਕੰਧ ਸਾਂਝੀ ਹੈ। ਤੋਂ ਉੱਥੇ ਜਾ ਕੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇੱਕ ਹੋਰ ਜਦੋਂ ਮੈਂ ਲੰਘ ਰਿਹਾ ਸੀ ਤੇ ਬਾਬਾ ਵਡਭਾਗ ਸਿੰਘ ਜੀ ਹੋਣਾਂ ਦੇ ਕਿਲ੍ਹੇ ਤੋਂ ਪਹਿਲਾਂ ਗੁਰਦੁਆਰਾ ਥੰਮ ਜੀ ਸਾਹਿਬ ਸੁਸ਼ੋਭਿਤ ਆ। ਗੁਰਦੁਆਰਾ ਥੰਮ ਜੀ ਸਾਹਿਬ ਦੇ ਬਿਲਕੁਲ ਮੇਨ ਦਰਵਾਜ਼ੇ ਦੇ ਨਾਲ ਹੀ ਥੋੜਾ ਜਿਹਾ ਇੱਕ ਜਗ੍ਹਾ ਬਣੀ ਹੈ, ਬਰਾਂਡਾ ਜਿਹਾ ਜਿਹਨੂੰ ਆਪਾਂ ਕਹਿੰਦੇ ਨੇ, ਉਹਦੇ ਵਿੱਚ ਮੋਟਰਸਾਈਕਲ ਵਗੈਰਾ ਵੀ ਲੱਗੇ ਸੀ ਤੇ ਉੱਥੇ ਇੱਕ ਬੋਰਡ ਲੱਗਿਆ ਸੀ ਜਿਹਦੇ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਇਆ ਗਿਆ ਤੇ ਉਹਦੇ ਵਿੱਚ ਵੀ ਬਾਬਾ ਵਡਭਾਗ ਸਿੰਘ ਜੀ ਪ੍ਰਤੀ ਇਤਿਹਾਸ ਲਿਖਿਆ ਸੀ ਤੇ ਮੈਨੂੰ ਪੜ੍ਹ ਕੇ ਬੜੀ ਖੁਸ਼ੀ ਹੋਈ। ਤੇ ਸਭ ਸੰਗਤਾਂ ਨੂੰ ਬੇਨਤੀ ਆ ਕਿ ਜਿੰਨੀਆਂ ਵੀ ਸੰਗਤਾਂ ਕਰਤਾਰਪੁਰ ਸਾਹਿਬ ਜਾਂਦੀਆਂ, ਉਹ ਜਾ ਕੇ ਗੁਰਦੁਆਰਾ ਥੰਮ ਜੀ ਸਾਹਿਬ ਦੇ ਦਰਸ਼ਨ ਵੀ ਕਰਿਆ ਕਰੋ, ਬਾਬਾ ਵਡਭਾਗ ਸਿੰਘ ਜੀ ਦੇ ਜਨਮ ਅਸਥਾਨ ਸੋਢੀਆਂ ਦਾ ਕਿਲ੍ਹਾ ਉਹਦੇ ਵੀ ਦਰਸ਼ਨ ਕਰਿਆ ਕਰੋ, ਮਾਤਾ ਗੁਜਰੀ ਜੀ ਦੇ ਜਿੱਥੇ ਆਨੰਦ ਕਾਰਜ ਹੋਏ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਵਿਆਹ ਮਨਾਏ, ਉਸ ਗੁਰਦੁਆਰੇ ਸਾਹਿਬ ਦੇ ਵੀ ਦਰਸ਼ਨ ਕਰਿਆ ਕਰੋ। ਤੋ ਆਓ ਫਿਰ ਤੁਹਾਨੂੰ ਲੈ ਚੱਲਦੇ ਹਾਂ ਸੰਗਤਾਂ ਦੇ ਇਕੱਠ ਦੇ ਵਿੱਚ, ਜੋ ਕਿ ਸੰਗਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰ ਰਹੀਆਂ, ਉਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਰਹੀਆਂ, ਉਸ ਅਨਮੋਲ ਖਜ਼ਾਨੇ ਦੇ ਦਰਸ਼ਨ ਕਰ ਰਹੀਆਂ ਜੋ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਭਾਈ ਗੁਰਦਾਸ ਜੀ ਦੇ ਹੱਥੀਂ ਲਿਖਵਾਈ ਗਈ ਪਵਿੱਤਰ ਪਾਵਨ ਬੀੜ ਦੇ ਦਰਸ਼ਨ। ਤੇ ਆਓ ਮੈਂ ਵੀ ਦਰਸ਼ਨ ਕਰਾਂ ਤੇ ਤੁਸੀਂ ਵੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰਨ ਸਭਨੀ ਥਾਈ, ਪੂਰਨ ਸਭਨੀ ਥਾਈ, ਇਥੇ ਉਥੇ ਰਖਵਾਲਾ,
ਮੇਰੇ ਵੀਰ ਇੱਧਰ ਹੋ ਜਾਓ, ਸਾਰੇ ਮਨਾ ਕਰ ਰਹੇ ਨੇ ਬਾਬਾ ਜੀ, ਮਨਾ ਕਰ ਲਓ, ਇੱਧਰ ਆਇਓ। ਖਾਲਸਾ ਭਾਈ, ਹੋਰ ਮੈਂ ਖਾਲਸਾ ਭਾਈ ਫਤਿਹ ਜੀ। ਹੋਰ ਸੁਣਾਓ? ਉਹ ਬਾਬਾ ਜੀ ਬੁਲਾ ਰਹੇ ਨਾਲ ਅੰਦਰ ਹੋ ਜਾਓ।
ਥੋੜਾ ਥੋੜਾ
ਆ ਜਾ ਬਾਤ ਅੰਦਰ ਹੋ ਜਾ, ਅੰਦਰ ਹੋਈ, ਅੰਦਰ ਹੋ ਜਾਓ।
ਹੈ ਉਧਰ ਨੂੰ ਨਾ। ਬਸ ਬਸ ਬਸ
ਉਹਨਾਂ ਦੱਸ ਦਿਓ Sagar Dugalwalia ਬਾਬਾ ਜੈਦਾਰ ਨੂੰ ਦੱਸ ਦਿਓ ਮਾੜਾ ਜਿਹਾ। ਹੋਰ ਕੀ ਸੇਵਾ ਕਰੀਏ?
ਬਸ ਬਸ, thank you, ਇੰਨਾ ਹੀ ਬੜਾ। ਮੈਂ ਖੋਲ ਲੈਣਾ ਇਹਨੂੰ। ਮੈਂ ਆਪ ਹੀ ਤੁਹਾਨੂੰ ਦੇ ਦੇਣਾ।
ਹੋਆ।
ਇਹਦੇ ਸਿਰ ਦੀ ਬਣਾਈ ਜਾਂਦੇ ਤੂੰ। ਕੋਈ ਨਹੀਂ, ਕੋਈ ਨਹੀਂ, ਆਪੇ ਆ ਜਾਣੀ ਆ, ਐਡੀਟਿੰਗ ਕਰ ਲਾਂਗੇ ਨਾ। ਬਾਬੇ ਨੂੰ ਪਹਿਲਾਂ ਗੱਲ ਕਰ ਲਈਏ ਨਾ ਬਾਬੇ ਨਾਲ।
ਆਪ ਸਹਾਈ
Sagar Dugalwalia ਤੁਹਾਡਾ ਬੱਚਾ ਵੀਰ ਤੁਹਾਡਾ। ਮੇਰੀ ਫੋਟੋ ਲਾਈ ਨਹੀਂ? ਲਾਈ ਆ, ਲਾਈ ਆ।
ਆਪ ਸਹਾਈ ਹੋਆ, ਆਪ ਸਹਾਈ ਹੋਆ।
ਬੰਦ ਬੰਦ ਆ, ਬੰਦ ਆ, ਬੰਦ।
ਆਪ ਸਹਾਈ।
ਉਹ ਬਾਹਰ ਸੰਗਤਾਂ ਨੂੰ ਵਿਖਾ ਲਾਂਗੇ ਬਾਹਰ ਲਈਆਂ ਨੂੰ ਵੀ, ਹੋਰ ਤਾਂ ਗੱਲ ਕੋਈ ਨਹੀਂ। ਇੱਥੇ ਆਵਾ।
ਆਹ ਦੇਖ ਜਿਹੜੇ ਭੁੱਖੇ ਭੁੱਖ ਇਹ ਤੋਂ
ਆ ਲੈ ਕੇ ਚੱਲਦੇ ਬੋਲੋ ਵਾਹਿਗੁਰੂ ਜੀ।
ਕੰਨ ਕੁੰਡਲੀਆ ਬਸਤਰ, ਕੰਨ ਕੁੰਡਲੀਆ ਬਸਤਰ ਕੁੰਡਲੀਆ, ਸੇਜ ਸਲਿਆ ਭਗਤ ਰਲਿਆ ਜੋ ਬਨ ਬਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਭਗਤ ਰਲਿਆ ਜੋ ਬਨ ਬਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ।
ਹੋਰ ਬਸ ਵਧੀਆ। ਉਹ ਉੱਥੇ ਬਹਿ ਕੇ ਬਣਾ ਲਿਆ। ਮੈਂ ਕਿਹਾ ਚਲੋ ਦਰਸ਼ਨ ਕਰਾ ਦਾਂਗੇ ਸੰਗਤਾਂ ਨੂੰ ਵੀ, ਬਾਹਰਲੀਆਂ ਬਾਹਰਲੀਆਂ ਸੰਗਤਾਂ ਨੂੰ। ਨਾ ਬਹਿ ਜਾਓ, ਉਧਰ ਜਾਓ, ਇੱਥੇ ਬਹਿ ਜਾਓ।
ਭਗਤ ਬਿਨਾ ਤਰਨ ਗੜਲੀਆ, ਭਗਤ ਬਿਨਾ ਤਰਨ ਗੜਲੀਆ, ਭਗਤ ਰਲਿਆ ਜੋ ਬੰਨ ਬਲਿਆ, ਰਲਿਆ ਭਗਤ ਰਲਿਆ ਜੋ ਬੰਨ ਬਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ ਸੰਗ ਰਲਿਆ। ਰਸ ਬਿਨ ਸਭ ਸਵਾਦ ਫਿਕਰੀਆ, ਹਰ ਰਸ ਬਿਨ ਸਭ ਸਵਾਦ ਫਿਕਰੀਆ, ਭਗਤ ਰਲਿਆ ਜੋ ਬੰਨ ਬਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਭਗਤ ਰਲਿਆ ਜੋ ਬੰਨ ਬਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ। ਮਾਇਆ ਚਲੀ ਜੋ ਬੰਨ ਬਲਿਆ।
ਜੀ।
ਸ਼ਾਹ ਜੀ ਨੇ ਬੜੀਆਂ ਬਰਕਤਾਂ ਜਿੱਥੇ ਆਪ ਸੰਗਤਾਂ ਦੀ ਝੋਲੀ ਦੇ ਵਿੱਚ ਪਾਈਆਂ ਮਹਾਰਾਜ।
ਆਹੋ, ਹੋਰ ਬਣਾ ਲਈਏ ਹਨਾ।
ਕਹਿੰਦੇ ਨੇ ਇਸੇ ਤਰ੍ਹਾਂ ਦੀਵਾਨ ਸਜੇ ਨੇ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਰਸ਼ਨ ਕਰਦੀਆਂ ਨੇ ਸੰਗਤਾਂ, ਦੀਦਾਰੇ ਕਰਦੀਆਂ ਨੇ।
ਉਸ ਸਮੇਂ ਤੇ ਕਹਿੰਦੇ ਮਾਲਵੇ ਤੋਂ ਸੰਗਤ ਆਈ ਤੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਕਿਉਂਕਿ ਗੁਰੂ ਸਾਹਿਬਾਨਾਂ ਦੀ ਬਹੁਤ ਵੱਡੀ ਵਡਿਆਈ ਹੈ ਕਿ ਸਤਿਗੁਰੂ ਆਪ ਹੱਥੀਂ ਸੇਵਾ ਕਰਦੇ ਸਨ ਔਰ ਅੱਜ ਗੁਰੂ ਕੇ ਸਿੱਖ ਵੀ ਆਪਣੇ ਹੱਥੀਂ ਸੇਵਾ ਕਰਕੇ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਕਰਦੇ ਨੇ। ਜਿੱਥੇ ਵੀ ਸਾਡੇ ਧਾਰਮਿਕ ਸਮਾਗਮ ਹੁੰਦੇ ਨੇ ਪਿਆਰਿਓ, ਸੰਗਤਾਂ ਆਪ ਮੁਹਾਰੀਆਂ ਸੇਵਾ ਕਰਦੀਆਂ ਨੇ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਇਸੇ ਤਰ੍ਹਾਂ ਕਹਿੰਦੇ ਨੇ ਮਾਲਵੇ ਦੀ ਧਰਤੀ ਤੋਂ ਸੰਗਤ ਆ ਰਹੀ ਹੈ ਜਥੇ ਬਣਾ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਵਾਸਤੇ। ਔਰ ਕਹਿੰਦੇ ਨੇ ਕਈ ਸਮਾਂ, ਕਈ ਲੰਮੇ ਸਮੇਂ ਤੋਂ ਤੁਰੇ ਨੇ, ਕਈ ਦਿਨਾਂ ਤੋਂ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਕੋਲ ਪਹੁੰਚੇ ਨੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ।
ਸੇਜ ਸੁਖਲਿਆ ਮਨ ਕਰ ਬਲਿਆ, ਸੇਜ ਸੁਖਲਿਆ ਮਨ ਕਰ ਬਲਿਆ, ਕੰਨ ਕੁੰਡਲਿਆ ਵਸਤਰ ਓਢਲਿਆ, ਕੰਨ ਕੁੰਡਲਿਆ ਵਸਤਰ ਓਢਲਿਆ,
ਕੰਨ
ਮਾਇਆ ਛਲਿਆ ਵਿਕਾਰ ਵਿਖਲਿਆ, ਮਾਇਆ ਛਲਿਆ ਵਿਕਾਰ ਵਿਖਲਿਆ,
ਛਲਿਆ ਵਿਕਾਰ ਬਿਖਲਿਆ,
ਸ਼ਰਨ ਨਾਨਕ ਪ੍ਰਭ ਪੁਰਖ ਦਇਆਲਿਆ,
ਸ਼ਰਨ ਨਾਨਕ ਪ੍ਰਭ ਪੁਰਖ ਦਇਆਲਿਆ।
ਭਵ ਰਲਿਆ ਜੋਬਨ ਬਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਭਵ ਰਲਿਆ ਜੋਬਨ ਬਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ ਮਾਟੀ ਸੰਗ ਰਲਿਆ, ਨਾਮ ਬਿਨਾ।
ਹੋਰ ਸੁਣਾਓ, ਠੀਕ ਹੋ?
ਪਾਪਾ ਜੀ ਟੱਪ ਮੰਗਾ ਦਿਓ ਇੱਕ ਜੂਟ ਪਾਉਣ ਲਈ। ਕੀ ਆ? ਜੂਟ ਪਾਉਣ ਲਈ ਟੱਪ। ਜੂਟ।
ਆਸ ਮੇਰਾ ਕੋਈ ਜਾਣਦਾ।
ਸੜਦੇ।